ਪੰਜਾਬੀ ਆ ਗਏ ਓਏ, ਪੰਜਾਬੀ ਛਾ ਗਏ ਓਏ। ਪੰਜਾਬੀ ਸਿੰਗਰ ਤੇ ਐਕਟਰ diljit dosanjh ਨੇ ਹਾਲ ਹੀ 'ਚ ਬਾਲੀਵੁੱਡ ਮੈਗਾਸਟਾਰ amitabh bachan ਦੇ kaun banega crorepati ਦੇ 17ਵੇਂ ਸੀਜ਼ਨ 'ਚ ਸ਼ਿਰਕਤ ਕਰਦਿਆਂ ਪੰਜਾਬੀ ਅੰਦਾਜ਼ 'ਚ ਧਮਾਕੇਦਾਰ ਐਂਟਰੀ ਕੀਤੀ ਹੈ। ਸੋਨੀ ਐਂਟਰਟੇਨਮੈਂਟ ਨੇ ਟੈਲੀਵਿਜ਼ਨ ਨੇ ਇਸ ਐਪੀਸੋਡ ਦੇ ਪ੍ਰੋਮੋ ਨੂੰ ਜਾਰੀ ਕੀਤਾ ਹੈ, ਜੋ ਕਿ 31 ਅਕਤੂਬਰ ਨੂੰ ਟੀਵੀ ਤੇ ਦੇਖਣ ਨੂੰ ਮਿਲੇਗਾ। ਪ੍ਰੋਮੋ 'ਚ diljit dosanjh ਦੇ ਅੰਦਾਜ਼ ਨੇ ਸਭ ਦਾ ਧਿਆਨ ਖਿੱਚਿਆ, ਕਿਉਂਕਿ ਦਿਲਜੀਤ ਨੇ ਐਂਟਰੀ ਦੌਰਾਨ amitabh bachan ਦੇ ਪੈਰੀਂ ਹੱਥ ਲਾਉਂਦਿਆਂ ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੇ ਬਿਗ ਬੀ ਉਸ ਨੂੰ ਗਲੇ ਲਗਾ ਲੈਂਦੇ ਨੇ। ਸਭ ਤੋਂ ਸ਼ਾਨਦਾਰ ਪਲ ਉਦੋਂ ਆਉਂਦਾ ਹੈ ਜਦੋਂ ਅਮਿਤਾਭ ਪਿਆਰ ਨਾਲ diljit dosanjh ਨੂੰ ਪੰਜਾਬ ਦਾ ਪੁੱਤਰ ਕਹਿ ਕੇ ਇੰਟਰੋ ਕਰਦੇ ਨੇ। amitabh bachan ਨੇ ਕਿਹਾ, ਪੰਜਾਬ ਦੇ ਪੁੱਤਰ diljit dosanjh ਦਾ ਮੈਂ ਤਹਿ ਦਿਲੋਂ ਸਵਾਗਤ ਕਰਦਾ ਹਾਂ। ਇਸ ਸ਼ੋਅ 'ਚ ਉਸਨੇ ਨਾ ਸਿਰਫ ਸਵਾਲਾਂ ਦੇ ਜਵਾਬ ਦਿੱਤਾ, ਸਗੋਂ ਆਪਣੀ ਦਿਲਚਸਪ ਗੱਲਾਂ ਤੇ ਗੀਤਾਂ ਰਾਹੀਂ ਫੈਨਸ ਦਾ ਦਿਲ ਵੀ ਜਿੱਤ ਲਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਦਿਲਜੀਤ ਇਸ ਸ਼ੋਅ ਵਿੱਚ ਆਏ ਸੀ, ਜਿਸ ਬਾਰੇ ਸ਼ੂਟਿੰਗ ਖਤਮ ਹੋਣ ਬਾਰੇ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੱਸਿਆ ਸੀ। ਉਹਨਾਂ ਨੇ ਇਹ ਵੀ ਕਿਹਾ ਸੀ, ਕਰੋੜਪਤੀ 'ਚੋਂ ਜਿੱਤੇ ਹੋਏ ਪੈਸੇ ਹੜ੍ਹ ਪੀੜਤਾਂ ਨੂੰ ਦੇਣਗੇ। ਇਸ ਸਾਲ ਦੇ ਸ਼ੁਰੂ 'ਚ kaun banega crorepati ਨੇ 25 ਸਾਲ ਪੂਰੇ ਕਰ ਲਏ ਨੇ। ਇਹ ਸ਼ੋਅ ਪਹਿਲੀ ਵਾਰ 3 ਜੁਲਾਈ 2000 ਨੂੰ ਲਾਂਚ ਹੋਇਆ ਸੀ। ਛੇਤੀ ਇਹ ਭਾਰਤ ਦਾ ਸਭ ਤੋਂ ਵੱਧ ਦੇਖੇ ਜਾਣ ਵਾਲਾ ਟੈਲੀਵਿਜ਼ਨ ਪ੍ਰੋਗਰਾਮ 'ਚੋਂ ਇੱਕ ਬਣ ਗਿਆ ਤੇ ਹੁਣ ਫੈਨਸ ਇਸ ਸ਼ੋਅ 'ਚ ਦਿਲਜੀਤ ਨੂੰ ਦੇਖਣ ਲਈ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ 'ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪੰਜਾਬੀ ਆ ਗਏ ਓਏ, ਪੰਜਾਬੀ ਛਾ ਗਏ ਓਏ। ਪੰਜਾਬੀ ਸਿੰਗਰ ਤੇ ਐਕਟਰ diljit dosanjh ਨੇ ਹਾਲ ਹੀ 'ਚ ਬਾਲੀਵੁੱਡ ਮੈਗਾਸਟਾਰ amitabh bachan ਦੇ kaun banega crorepati ਦੇ 17ਵੇਂ ਸੀਜ਼ਨ 'ਚ ਸ਼ਿਰਕਤ ਕਰਦਿਆਂ ਪੰਜਾਬੀ ਅੰਦਾਜ਼ 'ਚ ਧਮਾਕੇਦਾਰ ਐਂਟਰੀ ਕੀਤੀ ਹੈ। ਸੋਨੀ ਐਂਟਰਟੇਨਮੈਂਟ ਨੇ ਟੈਲੀਵਿਜ਼ਨ ਨੇ ਇਸ ਐਪੀਸੋਡ ਦੇ ਪ੍ਰੋਮੋ ਨੂੰ ਜਾਰੀ ਕੀਤਾ ਹੈ, ਜੋ ਕਿ 31 ਅਕਤੂਬਰ ਨੂੰ ਟੀਵੀ ਤੇ ਦੇਖਣ ਨੂੰ ਮਿਲੇਗਾ। ਪ੍ਰੋਮੋ 'ਚ diljit dosanjh ਦੇ ਅੰਦਾਜ਼ ਨੇ ਸਭ ਦਾ ਧਿਆਨ ਖਿੱਚਿਆ, ਕਿਉਂਕਿ ਦਿਲਜੀਤ ਨੇ ਐਂਟਰੀ ਦੌਰਾਨ amitabh bachan ਦੇ ਪੈਰੀਂ ਹੱਥ ਲਾਉਂਦਿਆਂ ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੇ ਬਿਗ ਬੀ ਉਸ ਨੂੰ ਗਲੇ ਲਗਾ ਲੈਂਦੇ ਨੇ। ਸਭ ਤੋਂ ਸ਼ਾਨਦਾਰ ਪਲ ਉਦੋਂ ਆਉਂਦਾ ਹੈ ਜਦੋਂ ਅਮਿਤਾਭ ਪਿਆਰ ਨਾਲ diljit dosanjh ਨੂੰ ਪੰਜਾਬ ਦਾ ਪੁੱਤਰ ਕਹਿ ਕੇ ਇੰਟਰੋ ਕਰਦੇ ਨੇ। amitabh bachan ਨੇ ਕਿਹਾ, ਪੰਜਾਬ ਦੇ ਪੁੱਤਰ diljit dosanjh ਦਾ ਮੈਂ ਤਹਿ ਦਿਲੋਂ ਸਵਾਗਤ ਕਰਦਾ ਹਾਂ। ਇਸ ਸ਼ੋਅ 'ਚ ਉਸਨੇ ਨਾ ਸਿਰਫ ਸਵਾਲਾਂ ਦੇ ਜਵਾਬ ਦਿੱਤਾ, ਸਗੋਂ ਆਪਣੀ ਦਿਲਚਸਪ ਗੱਲਾਂ ਤੇ ਗੀਤਾਂ ਰਾਹੀਂ ਫੈਨਸ ਦਾ ਦਿਲ ਵੀ ਜਿੱਤ ਲਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਦਿਲਜੀਤ ਇਸ ਸ਼ੋਅ ਵਿੱਚ ਆਏ ਸੀ, ਜਿਸ ਬਾਰੇ ਸ਼ੂਟਿੰਗ ਖਤਮ ਹੋਣ ਬਾਰੇ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੱਸਿਆ ਸੀ। ਉਹਨਾਂ ਨੇ ਇਹ ਵੀ ਕਿਹਾ ਸੀ, ਕਰੋੜਪਤੀ 'ਚੋਂ ਜਿੱਤੇ ਹੋਏ ਪੈਸੇ ਹੜ੍ਹ ਪੀੜਤਾਂ ਨੂੰ ਦੇਣਗੇ। ਇਸ ਸਾਲ ਦੇ ਸ਼ੁਰੂ 'ਚ kaun banega crorepati ਨੇ 25 ਸਾਲ ਪੂਰੇ ਕਰ ਲਏ ਨੇ। ਇਹ ਸ਼ੋਅ ਪਹਿਲੀ ਵਾਰ 3 ਜੁਲਾਈ 2000 ਨੂੰ ਲਾਂਚ ਹੋਇਆ ਸੀ। ਛੇਤੀ ਇਹ ਭਾਰਤ ਦਾ ਸਭ ਤੋਂ ਵੱਧ ਦੇਖੇ ਜਾਣ ਵਾਲਾ ਟੈਲੀਵਿਜ਼ਨ ਪ੍ਰੋਗਰਾਮ 'ਚੋਂ ਇੱਕ ਬਣ ਗਿਆ ਤੇ ਹੁਣ ਫੈਨਸ ਇਸ ਸ਼ੋਅ 'ਚ ਦਿਲਜੀਤ ਨੂੰ ਦੇਖਣ ਲਈ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।